ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣ ਦਾ ਬਿਲਕੁਲ ਨਵਾਂ ਤਰੀਕਾ ਤੇ ਬਿਲਕੁਲ ਵੱਖਰਾ ਤੇ ਆਸਾਨ ਤਰੀਕਾ ਜੀ ਇਹ, ਤੇ ਘੱਟ ਸਮੇਂ ਦੇ ਵਿੱਚ ਜੀ ਇਹ ਤੇ ਬਹੁਤ ਹੀ ਆਸਾਨੀ ਨਾਲ ਇਹ ਤਰੀਕੇ ਨਾਲ ਆਪਾਂ ਸਬਜ਼ੀ ਬਣਾ ਸਕਦੇ ਹਾਂ ਕਾਲੇ ਛੋਲਿਆਂ ਦੀ। ਤੇ ਤੁਸੀਂ ਵੀ ਇਹ ਤਰੀਕਾ ਐਂਡ ਤੱਕ ਜ਼ਰੂਰ ਦੇਖਣਾ ਜੀ, ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗਾ ਇਹ ਤਰੀਕਾ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਵੀ ਸਬਜ਼ੀ ਬਣਾਓਗੇ ਤੇ ਬਹੁਤ ਜ਼ਿਆਦਾ ਟੇਸਟੀ ਬਣੂਗੀ ਸਬਜ਼ੀ, ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਸੌਖੇ ਤਰੀਕੇ ਨਾਲ ਸਬਜ਼ੀ ਬਣ ਕੇ ਤਿਆਰ ਹੋ ਜੂਗੀ ਆਪਣੀ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ ਇਹ ਤਰੀਕਾ ਵੇਖਣ ਲਈ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹਾਂ ਹੁਣ ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣ ਦਾ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਸਬਜ਼ੀ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਆਪਾਂ ਨੇ ਲੈ ਲਿਆ ਇੱਥੇ ਇੱਕ ਟਮਾਟਰ ਤੇ ਇੱਕ ਆਪਾਂ ਹਰੀ ਮਿਰਚ ਲਈ ਹੈ ਤੇ ਲਸਣ ਲਈ ਹੈ ਤੇ ਛੋਟਾ ਜਿਹਾ ਟੁਕੜਾ ਆਪਾਂ ਨੇ ਅਦਰਕ ਦਾ ਲਿਆ, ਕਿਉਂਕਿ ਹਜੇ ਗਰਮੀ ਹੈਗੀ ਤੇ ਆਪਾਂ ਇੰਨਾ ਅਦਰਕ ਲਸਣ ਹਜੇ ਸਬਜ਼ੀ ਦੇ ਵਿੱਚ ਨਹੀਂ ਪਾ ਰਹੇ ਜੀ। ਤੇ ਦੋ ਆਪਾਂ ਨੇ ਲਏ ਪਿਆਜ਼ ਤੇ ਇੱਥੇ ਆਪਾਂ ਲਏ ਕਾਲੇ ਛੋਲੇ, ਇਹ ਆਪਾਂ ਨੇ ਵੀ ਰਾਤ ਦੇ ਭਿਉਂ ਕੇ ਰੱਖੇ ਹੋਏ ਸੀਗੇ। ਤੇ ਇਹ ਚਾਰ ਆਲੂ ਲੈ ਲਏ ਆਪਾਂ ਨੇ ਛਿੱਲ ਕੇ ਜੀ। ਸਭ ਤੋਂ ਪਹਿਲਾਂ ਜੀ ਆਪਾਂ ਇੱਥੇ ਪਾਵਾਂਗੇ ਸਰ੍ਹੋਂ ਦਾ ਤੇਲ, ਤੇ ਸਰ੍ਹੋਂ ਦੇ ਤੇਲ 'ਚ ਸਬਜ਼ੀ ਵਧੀਆ ਬਣਦੀ ਹੈਗੀ। ਇਸ ਤਰੀਕੇ ਨਾਲ ਆਪਾਂ ਪਾ ਲਿਆ ਜਿੰਨਾ ਕੁ ਆਪਾਂ ਸਬਜ਼ੀ ਦੇ ਵਿੱਚ ਪਾਉਣਾ ਤੇਲ। ਲਓ ਜੀ, ਇੱਥੇ ਆਪਾਂ ਪਾ ਲਾਂਗੇ ਜੀਰਾ ਤੇ ਇੱਕ ਪਾਵਾਂਗੇ ਆਪਾਂ ਵੱਡੀ ਇਲਾਇਚੀ ਤੇ ਇਹ ਪਾ ਲਾਂਗੇ ਆਪਾਂ ਤੇਜ ਪੱਤਾ। ਤੇ ਇਹ ਆਪਾਂ ਤਿਆਰ ਕਰ ਲਿਆ ਜੀ ਪੇਸਟ ਹਰੀ ਮਿਰਚ, ਲਸਣ ਤੇ ਪਿਆਜ਼, ਟਮਾਟਰ ਦਾ। ਤੇ ਹੁਣ ਆਪਾਂ ਇਹ ਪਾ ਦਾਂਗੇ ਇਹਦੇ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਹੁਣ ਭੁੰਨ ਲਾਂਗੇ ਇਹਨੂੰ ਆਪਾਂ ਕੜਛੀ ਨਾਲ ਹਿਲਾਉਂਦੇ ਹੋਏ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਲਾਂਗੇ ਜੀ ਟੇਸਟ ਦੇ ਅਨੁਸਾਰ। ਹਲਦੀ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਵਾਂਗੇ, ਬਿਲਕੁਲ ਘੱਟ। ਤੇ ਨਾਲ ਹੀ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਮਿਰਚ ਪਾਵਾਂਗੇ ਆਪਾਂ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੋਈ ਹੈ। ਤੇ ਇੱਥੇ ਪਾ ਲਾਂਗੇ ਆਪਾਂ ਨਮਕ।
ਤੇ ਧਨੀਆ ਪਾਊਡਰ ਪਾ ਲਾਂਗੇ ਜੀ। ਜੇਕਰ ਤੁਹਾਡੇ ਕੋਲ ਧਨੀਆ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਹਰਾ ਧਨੀਆ ਵੀ ਪਾ ਸਕਦੇ ਆ ਇਹਦੇ ਵਿੱਚ, ਜਦੋਂ ਸਬਜ਼ੀ ਬਣ ਗਈ ਬਾਅਦ ਦੇ ਵਿੱਚ। ਤੇ ਥੋੜੀ ਜਿਹੀ ਆਪਾਂ ਇੱਥੇ ਪਾਵਾਂਗੇ ਜੀ ਕਸਤੂਰੀ ਮੇਥੀ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਮਸਾਲਿਆਂ ਨੂੰ 2-3 ਮਿੰਟ ਹੋ ਗਏ ਸੇਕ ਲੱਗ ਰਹੇ ਨੂੰ ਜੀ, ਤੇ ਮਸਾਲੇ ਆਪਣੇ ਪੱਕ ਕੇ ਤਿਆਰ ਹੈਗੇ। ਤੇ ਇੱਥੇ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਬਿਲਕੁਲ ਹਲਕਾ ਜਿਹਾ। ਢੱਕਣ ਲਗਾ ਕੇ ਇਹਨਾਂ ਨੂੰ 1 ਤੋਂ 2 ਮਿੰਟ ਕਵਰ ਕਰਕੇ ਬਸ 1 ਤੋਂ 2 ਮਿੰਟ ਸੇਕ ਲਵਾਵਾਂਗੇ ਮਸਾਲਿਆਂ ਨੂੰ ਆਪਾਂ। ਮਸਾਲੇ ਆਪਣੇ ਪੱਕ ਗਏ ਜੀ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਛੋਲੇ ਇਹ। ਤੇ ਇਹਦੇ ਨਾਲ ਹੀ ਆਪਾਂ ਪਾ ਦਾਂਗੇ ਆਲੂ। ਆਲੂ ਆਪਾਂ ਇਦਾਂ ਹੀ ਪਾਵਾਂਗੇ ਸਿੱਧੇ। ਤੇ ਇਸ ਤਰੀਕੇ ਨਾਲ ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। 2 ਤੋਂ 3 ਮਿੰਟ ਆਪਾਂ ਢੱਕ ਕੇ ਪਕਾ ਲਾਂਗੇ ਇਹਨਾਂ ਨੂੰ ਵੀ ਇਸੇ ਤਰੀਕੇ ਨਾਲ ਹੀ, ਘੱਟ ਗੈਸ ਤੇ। ਤੇ ਲਓ ਜੀ, ਹੁਣ ਇਹਨਾਂ ਨੂੰ ਵੀ ਸੇਕ ਲੱਗ ਗਿਆ, ਇਹਨਾਂ ਨੂੰ ਵੀ ਸੇਕ ਲੱਗ ਗਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਪਾਣੀ ਆਪਾਂ 3 ਕੁ ਗਲਾਸ ਪਾਵਾਂਗੇ, ਗਰਮ ਕੀਤਾ ਹੋਇਆ ਪਾਣੀ ਪਾਵਾਂਗੇ। ਪਾਣੀ ਹਮੇਸ਼ਾ ਇੱਥੇ ਗਰਮ ਕੀਤਾ ਹੋਇਆ ਪਾਉਣਾ ਜੀ, ਠੰਡਾ ਪਾਣੀ ਨਹੀਂ ਪਾਉਣਾ ਬਿਲਕੁਲ ਵੀ। ਹੁਣ ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਦਿੱਤਾ ਜੀ। ਹੁਣ ਆਪਾਂ ਮੀਡੀਅਮ ਫਲੇਮ ਤੇ ਇਹਨੂੰ 10 ਤੋਂ 12 ਸੀਟੀਆਂ ਆਉਣ ਦੇਵਾਂਗੇ। ਲਗਾ ਲੈਣੀਆਂ 10 ਤੋਂ 12 ਸੀਟੀਆਂ ਜੀ, ਫਿਰ ਤੁਹਾਨੂੰ ਦਿਖਾਵਾਂਗੇ ਸਬਜ਼ੀ। ਜੀ ਹੁਣ ਆਪਾਂ ਤੁਹਾਨੂੰ ਕੁੱਕਰ ਖੋਲ ਕੇ ਦਿਖਾਉਣੇ ਆਂਗੇ। ਤੇ ਕੁੱਕਰ ਦੀ ਭਾਫ ਆਪਾਂ ਆਪਣੇ ਆਪ ਨਿਕਲਣ ਦਿੱਤੀ ਹੈਗੀ ਗੈਸ ਬੰਦ ਕਰਕੇ। ਤੇ ਹੁਣ ਆਪਾਂ ਢੱਕਣ ਖੋਲ ਕੇ ਦਿਖਾਉਣੇ ਆ ਤੁਹਾਨੂੰ। ਤੇ ਵੇਖੋ ਕਿੰਨੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਤੇ ਦੇਖ ਹੀ ਸਕਦੇ ਆ ਜੀ ਤੁਸੀਂ।
ਬਹੁਤ ਹੀ ਵਧੀਆ ਟੇਸਟੀ ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਆਪਣਾ ਨਹੀਂ ਤਾਂ ਟਾਈਮ ਬਚਦਾ ਗਾ ਤੇ ਨਾਲੇ ਗੈਸ ਬਚਦੀ ਹੈ ਜੀ, ਕਿਉਂਕਿ ਜੇਕਰ ਆਪਾਂ ਦੂਸਰੇ ਤਰੀਕੇ ਨਾਲ ਸਬਜ਼ੀ ਬਣਾਉਂਦੇ ਆ ਤਾਂ ਡਬਲ ਡਬਲ ਗੈਸ ਲੱਗਦੀ ਆ ਤੇ ਨਾਲ ਟਾਈਮ ਵੇਸਟ ਹੁੰਦਾ ਆਪਣਾ। ਤੇ ਇਸ ਤਰੀਕੇ ਨਾਲ ਬਹੁਤ ਹੀ ਵਧੀਆ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਘੱਟ ਟਾਈਮ ਦੇ ਵਿੱਚ। ਤੇ ਇਹ ਵੇਖੋ ਜੀ, ਤੇ ਆਲੂ ਵੀ ਆਪਣੇ ਪੱਕ ਕੇ ਤਿਆਰ ਆ ਵਿੱਚੋਂ ਬਿਲਕੁਲ। ਹੁਣ ਤੁਸੀਂ ਆਲੂਆਂ ਨੂੰ ਇਹਦੇ ਵਿੱਚ ਵੀ ਮੈਸ਼ ਕਰ ਸਕਦੇ ਆ, ਸਬਜ਼ੀ ਦੇ ਵਿੱਚ ਵੀ ਰਲਾ ਸਕਦੇ ਇਸੇ ਤਰੀਕੇ ਨਾਲ ਹੀ। ਤੇ ਜੇਕਰ ਤੁਸੀਂ ਐਂ ਖਾਣੇ ਤਾਂ ਐਂ ਖਾ ਸਕਦੇ ਆ। ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਸਬਜ਼ੀ ਆਪਣੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ। ਤੇ ਤੁਸੀਂ ਵੀ ਇਹ ਤਰੀਕਾ ਵਰਤ ਕੇ ਤੇ ਘੱਟ ਟਾਈਮ ਦੇ ਵਿੱਚ ਵੱਖਰੇ ਤਰੀਕੇ ਨਾਲ, ਇਸ ਤਰੀਕੇ ਨਾਲ, ਆਸਾਨ ਤਰੀਕੇ ਨਾਲ ਸਬਜ਼ੀ ਬਣਾ ਸਕਦੇ ਆ। ਤੇ ਉਮੀਦ ਹੈ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਮਿਲਦੇ ਕਿਸੇ ਹੋਰ ਵੀਡੀਓ ਨਾਲ ਜੀ।